ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਏਸ਼ੀਆ ਕੱਪ ਤੋਂ ਨਾਮ ਵਾਪਸ ਲੈਣ ਤੇ ਪਾਕਿਸਤਾਨ ਨੂੰ ਹੋਵੇਗਾ 140 ਕਰੋੜ ਦਾ ਨੁਕਸਾਨ। ਪਾਕਿਸਤਾਨ ਕ੍ਰਿਕਟ ਬੋਰਡ ਵੱਲੋਂ ਏਸ਼ੀਆ ਕੱਪ ਤੋਂ ਹਟਣ ਦੀ ਕਥਿਤ ਧਮਕੀ ਨੂੰ ਲਾਗੂ ਕਰਨਾ ਆਸਾਨ ਨਹੀਂ ਹੋਵੇਗਾ। ਜੇਕਰ ਪਾਕਿਸਤਾਨ ਅਜਿਹਾ ਕਰਦਾ ਹੈ ਤਾਂ ਉਸ ਨੂੰ ਲਗਭਗ 12 ਤੋਂ 16 ਮਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਝੱਲਣਾ ਪੈ ਸਕਦਾ ਹੈ। ACC ਤੋਂ ਕਮਾਈ ਦਾ ਖ਼ਤਰਾ। ਏਸ਼ੀਅਨ ਕ੍ਰਿਕਟ ਕੌਂਸਲ ਦੀ ਸਾਲਾਨਾ ਕਮਾਈ ਦਾ 75% ਪੰਜ ਟੈਕਸ ਖੇਡਣ ਵਾਲੇ ਦੇਸ਼ ਭਾਰਤ, ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼ ਅਤੇ ਅਫ਼ਗਾਨਿਸਤਾਨ ਵਿੱਚ ਬਰਾਬਰ ਵੰਡਿਆ ਜਾਂਦਾ ਹੈ। ਯਾਨੀ ਹਰੇਕ ਦੇਸ਼ ਨੂੰ 15% ਮਾਲੀਆ ਮਿਲਦਾ ਹੈ। ਬਾਕੀ 25% ਐਸੋਸੀਏਟ ਮੈਂਬਰ ਦੇਸ਼ਾਂ ਵਿੱਚ ਵੰਡਿਆ ਜਾਂਦਾ ਹੈ। ਇਹ ਆਮਦਨ ਪ੍ਰਸਾਰਣ ਅਧਿਕਾਰਾਂ, ਸਪਾਂਸਰਸ਼ਿਪ ਸੌਦਿਆਂ ਅਤੇ ਟਿਕਟਾਂ ਦੀ ਵਿਕਰੀ ਵਰਗੇ ਵੱਖ-ਵੱਖ ਸਰੋਤਾਂ ਤੋਂ ਆਉਂਦੀ ਹੈ। PCB ਨੂੰ ਇਸ ਏਸ਼ੀਆ ਕੱਪ ਤੋਂ ਹੀ ਅੰਦਾਜ਼ਨ 12 ਤੋਂ 16 ਮਿਲੀਅਨ ਅਮਰੀਕੀ ਡਾਲਰ ਕਮਾਉਣੇ ਸਨ। ਅਜਿਹੀ ਸਥਿਤੀ ਵਿੱਚ ਜੇਕਰ ਪਾਕਿਸਤਾਨ ਟੂਰਨਾਮੈਂਟ ਤੋਂ ਹਟ ਜਾਂਦਾ ਹੈ ਤਾਂ ਇਹ ਇਸ ਦੇ ਲਈ ਇੱਕ ਵੱਡਾ ਵਿੱਤੀ ਝਟਕਾ ਸਾਬਤ ਹੋ ਸਕਦਾ ਹੈ। ESPN ਨਾਲ ਕਰੋੜਾਂ ਡਾਲਰਾਂ ਦਾ ਸੌਦਾ। ਸੋਨੀ ਪਿਕਚਰਜ਼ ਨੈੱਟਵਰਕ ਇੰਡੀਆ ਨੇ 2024 ਤੋਂ 2031 ਤੱਕ 8 ਸਾਲ ਲਈ ACC ਨਾਲ 170 ਮਿਲੀਅਨ ਅਮਰੀਕੀ ਡਾਲਰਾਂ ਦਾ ਪ੍ਰਸਾਰਣ ਸੌਦਾ ਕੀਤਾ ਹੈ। ਇਸ ਵਿੱਚ ਮਹਿਲਾ ਏਸ਼ੀਆ ਕੱਪ ਅਤੇ ਅੰਡਰ-19 ਏਸ਼ੀਆ ਕੱਪ ਦੇ ਪ੍ਰਸਾਰਣ ਅਧਿਕਾਰ ਵੀ ਸ਼ਾਮਲ ਹਨ। ਜੇਕਰ ਪਾਕਿਸਤਾਨ ਟੂਰਨਾਮੈਂਟ ਵਿੱਚੋਂ ਬਾਹਰ ਹੋ ਜਾਂਦਾ ਹੈ ਤਾਂ ਪ੍ਰਸਾਰਕਾਂ ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਭਾਰਤ-ਪਾਕਿਸਤਾਨ ਮੈਚ ਇਸ ਸੌਦੇ ਦਾ ਸਭ ਤੋਂ ਵੱਡਾ ਆਕਰਸ਼ਣ ਹੈ। ਇਸ ਮੈਚ ਵਿੱਚ ਇਸ਼ਤਿਹਾਰਬਾਜ਼ੀ ਸਲਾਟ ਪ੍ਰੀਮੀਅਮ ਦਰ ਤੇ ਵੇਚੇ ਜਾਂਦੇ ਹਨ। ਜੇਕਰ ਪਾਕਿਸਤਾਨ ਬਾਹਰ ਹੁੰਦਾ ਹੈ ਤਾਂ ਇਸ਼ਤਿਹਾਰ ਦੇਣ ਵਾਲਿਆਂ ਅਤੇ ਪ੍ਰਸਾਰਕਾਂ ਨੂੰ ਵੱਡਾ ਵਿੱਤੀ ਨੁਕਸਾਨ ਹੋਵੇਗਾ। ਮੋਹਸਿਨ ਨਕਵੀ ਤੇ ਭਾਰ ਦਬਾਅ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।